ਰਾਣੀ ਸਾਹਿਬਾ, ਤੁਸੀਂ ਨਾਰਾਜ਼ ਕਿਉਂ, ਮੈਨੂੰ ਪਤਾ ਲੱਗੇਗਾ?
ਮੈਂ ਨਾਰਾਜ਼ ਇਸ ਕਰਕੇ ਹਾਂ ਕਿਉਂਕਿ ਮੇਰੇ ਪਿਤਾ ਜੀ ਹਰ ਸਾਲ ਸੰਗੀਤ ਸੰਮੇਲਨ ਕਰਾਉਂਦੇ ਹੁੰਦੇ ਸੀ। ਮੈਂ ਸੰਗੀਤ ਪ੍ਰੇਮੀ ਆ, ਪਰ ਤੁਸੀਂ ਕੋਈ ਵੀ ਏਦਾਂ ਦਾ ਸੰਮੇਲਨ ਨਹੀਂ ਕਰਾਇਆ।
ਸੰਗੀਤ ਸੁਣਨਾ ਚਾਹੁੰਦੇ ਹੋ?
ਹਾਂ।
ਦੱਸੋ ਕਿਹੜਾ ਗਾਇਕ ਬੁਲਾਈਏ?
ਬਾਦਸ਼ਾਹ।
ਮੇਰੇ ਤੋਂ ਵੱਡਾ ਕਿਹੜਾ ਬਾਦਸ਼ਾਹ ਹੈ? ਕੋਈ ਹੋਰ? ਨੋਰਾ ਫਤੇਹੀ ਬੁਲਾ ਲਈਏ?
ਨੋਰਾ ਫਤੇਹੀ ਬੁਲਾ ਲਈਏ? ਸੰਗੀਤ ਕਿਹਾ ਹੈ, ਸੰਗੀਤ ਨਹੀਂ ਕਿਹਾ। ਦਿਲਜੀਤ ਦੋਸਾਂਝ ਬੁਲਾ ਲਓ।
ਉਹ ਪੈਸੇ ਪਤਾ ਕਿੰਨੇ ਲੈਂਦਾ ਵਾ?
ਸਾਡੇ ਰਾਜ 'ਚ ਜਿੰਨਾ ਵੀ ਖਜ਼ਾਨਾ ਹੈਗਾ ਆ, ਉਹਨੂੰ ਕੱਢ ਕੇ ਜਿਹੜਾ ਸਿੰਗਰ ਆਂਦਾ ਆ, ਬੁਲਾਓ। ਇਹ ਕੀ?
ਜਿੰਨਾ ਖਜ਼ਾਨੇ 'ਚ ਪੈਸਾ ਸੀ ਨਾ, ਉਸ ਹਿਸਾਬ ਨਾਲ ਤਾਂ ਇਹੀ ਸਿੰਗਰ ਆਉਣਾ ਸੀ।
ਕਿੰਨੇ ਪੈਸੇ ਲਏ ਤੂੰ?
ਉੱਦਾਂ ਤਾਂ ਜੀ ਮੈਂ 500 ਲੈਣਾ, ਪਰ ਰਾਜਾ ਜੀ ਦੇ ਕਹਿਣੇ ਤੇ 50 ਰੁਪਏ 'ਚ ਹੀ ਆ ਗਿਆ।
ਲਿਆ ਓਏ। ਓਏ, ਅਸੀਂ ਤੇ ਜਰਦਾ ਲਾਉਣ ਡਏ ਆਂ।
ਇਹਦੇ ਵਾਲ ਇਸ ਤਰ੍ਹਾਂ ਕਿਉਂ ਆ ਚਿੱਟੇ ਚਿੱਟੇ?
ਇਹਦਾ ਡੈਡੀ ਰਸ਼ੀਆ ਤੋਂ ਸੀ।